ਓਏ ਮਿੱਤਰੋ, ਲੱਗੇ ਵੇਲਣੇ ਦਾ ਚਾਲੂ ਕਰ ਲਿਆ, ਲੱਗੇ ਵੇਲਣਾ ਪਾਉਣ। ਦੇਖਦੇ ਚਲਾ ਕੇ ਕਿਵੇਂ ਚੱਲਦਾ। ਕੀ ਡਿੱਗ ਜਾਣਾ ਹੁਣ? ਹੁਣ ਕੀ ਡਿੱਗਣਾ? ਚਲੋ ਜੀ, ਬਾਹਲੇ ਈ ਖਰੇ ਲਿਆਂਦੇ ਸੀ ਵਿੱਚ ਚੁੱਭੇ ਤਿਆਰ ਕਰਨ ਵਾਲੇ, ਹੈਂ। ਉਹ ਹੈਗਾ ਵੀ ਟੇਢਾ ਦਾ, ਗੌਰ ਨਾਲ ਦੇਖੀਂ ਏਦਾਂ ਉੱਪਰ ਇਹਨੂੰ ਨੀਵੀਂ ਆ। ਆਹ ਬਾਹਰ ਦੇਖੀਂ ਉੱਪਰਲਾ ਚੁੱਭੇ, ਤਵੇ ਵਾਲਾ, ਕੜਾਹੀਏ ਵਾਲਾ, ਉਹ ਵੀ ਟੇਢਾ।
ਚਲੋ ਆ ਜਾਓ, ਚਲੋ ਪਰੌਂਠੇ ਖਾ ਕੇ ਲੱਗਦੇ ਆ, ਪਰੌਂਠੇ ਪਰੂਠੇ ਖਾ ਕੇ।
ਕੰਮ ਘੱਟ ਕਰੀਦਾ ਤੇ ਪਰੌਂਠੇ ਜ਼ਿਆਦਾ ਖਾਈਦੇ ਆ। ਹੈਂ?
ਖਾ ਪੀ ਕੇ ਹੁੰਦਾ ਸਭ ਕੁਝ।
ਨਾ, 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 ਨਾ ਮਿੱਤਰਾ, ਕੰਮ ਪਹਿਲਾਂ। ਪੱਟੀਆਂ ਨੇ ਖੁੱਤੀਆਂ ਹੀ ਆ।
ਲੂੰਬਾ ਬਣਾ ਰਹੇ, ਲੂੰਬਾ।
ਖਿੱਚ ਲੈ ਹੋਰ ਮਾੜਾ ਜਿਹਾ। ਬਸ, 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 ਰਹਿਣ ਦੇ, ਰਹਿਣ ਦੇ।
ਪਰੇ ਉਹ ਤਾਂ ਫੇਰ ਵੀ ਨੀਵਾਂ ਲੱਗਦਾ।
ਉਹ ਨਹੀਂ, ਨਹੀਂ, ਉੱਦਾਂ ਹੀ।
ਗੁੜ ਤੂੰ ਵੇਚਣ ਲੱਗਣਾ ਇਹ।
ਹਾਂ।
ਗੁੜ ਕੱਢਣ ਵਾਲੇ ਬੰਦੇ ਉੱਥੇ ਬਹਿਣਾ, ਉੱਥੇ ਜਾਵੇ ਗੁੜ। ਉਹਦੇ ਕੋਲ ਜਾਵੇ ਕਿਸੇ ਦੇ।
ਰਸ ਪਾ ਕੇ ਆਹ ਆਪਾਂ ਦੇਖ ਲੈਣੀ ਹੈ।
ਅੱਛਾ।
ਨਹੀਂ, ਨਹੀਂ, ਪਾਣੀ ਸੈਂਟਰ ਜਾ ਮੈਨੂੰ ਕੋਈ ਨਹੀਂ। ਆ ਭੈਣ ਚੋ ਸਾਹਿਬ ਕੀ ਬਾਤ ਹੈ ਜੀ,
ਆ ਮੂੰਹ ਛੋਟਾ ਜਿਹਾ ਨਹੀਂ ਹੋ ਗਿਆ?
ਨਾ, ਨਾ, ਮੂੰਹ ਏਡਾ ਹੀ ਹੁੰਦਾ।
ਧੂੰਆਂ ਚੜ੍ਹਦਾ ਤਾਂ ਨੂੰ ਆਉਂਦਾ ਬੈਕ।
ਠੰਡਾ ਪਿਆ ਨਾ ਅਜੇ ਗੱਲਾ।
ਐ ਗੱਲਾ ਹਜੇ।
ਉਂਗਲ ਲਾ, ਉਂਗਲ ਗਰਮ ਕਿ ਨਹੀਂ ਹੋ ਗਈ ਰਸ ਕਿ ਨਹੀਂ?
ਹੁਣ ਗਰਮ ਹੋ ਗਈ ਇੱਥੇ ਉਂਗਲ ਲਾ।
ਦੇਖੀਂ, ਦੇਖੀਂ, ਪਾਈਂ ਮਾੜੀ ਜਿਹੀ ਉਂਗਲ।
ਟੁੱਬੀ।
ਧੋ ਲਾ ਬਾਲਟੀ ਚ।
ਹਾਂ, ਇਹ ਤਾਂ ਇਕੱਠੀ ਨਹੀਂ ਹੁੰਦੀ ਹੈ ਨਾ। ਮੇਰੇ ਤੋਂ ਤਾਂ।
ਹੈਂ? ਦੇਖਣ ਨੂੰ ਸਾਰਾ ਨਰਮ ਜਿਹਾ ਲੱਗਦਾ।
ਨਹੀਂ, ਨਹੀਂ, ਨਰਮ ਕਿ ਨਹੀਂ? ਝਾਟੇ ਵੀ ਏਦਾਂ ਦਾ ਬਣ ਗਿਆ ਜਿੰਨਾ ਤੇਲ ਪਿਆ ਜੁਗਾੜ।
ਉਹ ਨਹੀਂ, ਮੈਂ ਖਾਂਦਾ।
ਉਹ ਜੰਮ ਜਾਣ, ਜੰਮ ਜਾਣ।
ਛੱਡ ਦੇ, ਛੱਡ ਦੇ, ਤੂੰ ਉੱਧਰ ਦੇਖ। ਇੱਧਰ ਡੂੰਘਾ ਜਿਹਾ, ਉੱਧਰੋਂ ਲੱਗ ਜਾਣਾ।
ਆ ਮੇਰੀ ਦੇਸੀ ਜਾਂਦੀ। ਅੱਛਾ, ਕਿਸੇ ਦਾ।